ਮੰਤਰੀ ਸਾਹਿਬ, ਅੱਜ ਪੁਲ ਦਾ ਉਦਘਾਟਨ ਕਰਨ ਦੇ ਵਿਸ਼ੇਸ਼ ਤੌਰ ਤੇ ਤੁਸੀਂ ਪਹੁੰਚੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਸਰਦੂਲਗੜ੍ਹ ਵਿਖੇ ਸਾਡੇ ਮਾਣਯੋਗ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਤੇ ਸਾਡੇ ਸੰਤ ਸਮਾਜ ਦੀ ਕਿਰਪਾ ਦੇ ਸਦਕਾ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ। ਤੇ ਆਹ ਜਿਹੜਾ ਪੁਲ ਆ, ਇਹ ਪਿੱਛੇ ਹੜ੍ਹ ਆਏ ਤੇ ਇੱਕ ਅਜਿਹੀ ਸਥਿਤੀ ਪੈਦਾ ਹੋ ਗਈ ਸੀ ਕਿ ਇਸ ਪੁਲ ਦੀ ਡਾਫ ਲੱਗ ਗਈ ਤੇ ਸਾਰੇ ਸ਼ਹਿਰ ਨੂੰ ਖਤਰਾ ਹੋ ਗਿਆ ਸੀ। ਤਾਂ ਹਾਲਤ ਇਹ ਬਣੀ ਸੀ ਕਿ ਇਸ ਪੁਲ ਨੂੰ ਗਿਰਾਉਣਾ ਜ਼ਰੂਰੀ ਹੋ ਗਿਆ ਸੀ ਤਾਂ ਜੋ ਪਾਣੀ ਅੱਗੇ ਲੰਘ ਸਕੇ। ਸੋ ਬਹੁਤ ਹੀ ਇਤਿਹਾਸਕ ਪੁਲ ਸੀ ਜਿਹੜਾ ਮਹਾਨ ਸੰਤਾਂ ਨੇ ਬਣਾਇਆ ਹੋਇਆ ਸੀ, ਇਤਿਹਾਸਕ ਮਹੱਤਤਾ ਵੀ ਸੀ ਇਸ ਦੀ। ਤੇ ਸੰਤ ਸਮਾਜ ਨੇ ਇਜਾਜ਼ਤ ਦਿੱਤੀ ਕਿ ਚਲੋ ਜੇ ਲੋਕਾਂ ਦੇ ਭਲੇ ਦੀ ਖਾਤਰ ਕਿਸੇ ਪੁਲ ਨੂੰ ਗਿਰਾਇਆ ਵੀ ਜਾਣਾ ਹੈ, ਤੇ ਸਾਡੇ ਐਮਐਲਏ ਸਾਹਿਬ ਨੇ ਬੇਨਤੀ ਕੀਤੀ ਤਾਂ ਇਹਨਾਂ ਨੇ ਇਜਾਜ਼ਤ ਦਿੱਤੀ, ਤਾਂ ਇਹ ਪੁਲ ਉਸ ਸਮੇਂ ਗਿਰਾਇਆ ਗਿਆ ਸੀ ਤੇ ਨਾਲ ਹੀ ਵਾਅਦਾ ਕੀਤਾ ਗਿਆ ਸੀ ਸਾਰੇ ਪ੍ਰਸ਼ਾਸਨ ਵੱਲੋਂ, ਐਮਐਲਏ ਸਾਹਿਬ ਵੱਲੋਂ, ਸੰਤ ਸਮਾਜ ਦੀ ਹਾਜ਼ਰੀ ਦੇ ਵਿੱਚ ਕਿ ਇਹ ਪੁਲ ਅਸੀਂ ਗਿਰਾ ਤਾਂ ਰਹੇ ਹਾਂ, ਪਰ ਪਾਣੀ ਲੰਘ ਜਾਣ ਤੋਂ ਬਾਅਦ ਅਸੀਂ ਇਹ ਪੁਲ ਉਸੇ ਤਰ੍ਹਾਂ ਦੁਬਾਰੇ ਬਣਾ ਕੇ ਦੇਵਾਂਗੇ। ਸੋ ਦੋ ਕਰੋੜ ਕਰੀਬ ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪੁਲ ਜਦੋਂ ਖਤਰਾ ਟਲ ਗਿਆ ਤਾਂ ਇਹ ਪੁਲ ਅੱਜ ਬਣਾ ਕੇ ਤਿਆਰ ਕੀਤਾ ਗਿਆ ਤੇ ਸੰਤ ਸਮਾਜ ਨੇ ਤੇ ਨਾਲ ਮੈਂ ਇਹਨਾਂ ਦੇ ਸ਼ਾਮਲ ਹੋ ਕੇ ਸਾਡੇ ਐਮਐਲਏ ਸਾਹਿਬ ਨੇ ਇਸ ਦਾ ਉਦਘਾਟਨ ਕੀਤਾ ਤੇ ਲੋਕਾਂ ਨੂੰ ਸਮਰਪਿਤ ਕੀਤਾ। ਸੋ ਜੋ ਅਸੀਂ ਵਾਅਦਾ ਸੀ ਉਹ ਪੂਰਾ ਕੀਤਾ ਤੇ ਜਿਹੜੀ ਘੱਗਰ ਦਰਿਆ ਦੀ ਵੱਡੀ ਮਾਰ ਇੱਥੇ ਸ਼ਹਿਰ ਨੂੰ ਹੋਣ ਜਾ ਰਹੀ ਸੀ ਉਹ ਸਮੇਂ ਟਲੀ ਸੀ। ਸੋ ਅੱਜ ਇਸ ਪੁਲ ਦੇ ਉਦਘਾਟਨ ਦੇ ਲਈ ਅਸੀਂ ਇੱਥੇ ਆਏ।
ਸਰ, ਹੋਰ ਵੀ ਪ੍ਰੋਜੈਕਟਾਂ ਦੇ ਅੱਜ ਉਦਘਾਟਨ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਹਲਕੇ ਦੇ ਵਿੱਚ ਖੇਤਾਂ ਦੇ ਲਈ ਪਾਣੀ ਦੀ ਬਹੁਤ ਵੱਡੀ ਕਮੀ ਸੀ, ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਹੈ। ਇੱਥੇ ਇਸ ਤਰ੍ਹਾਂ ਹਾਲਤ ਸੀ ਕਿ ਤੀਹ ਤੀਹ ਸਾਲ ਤੋਂ, ਪੱਚੀ ਪੱਚੀ ਸਾਲ ਤੋਂ, ਚਾਲੀ ਚਾਲੀ ਸਾਲ ਤੋਂ ਲੋਕਾਂ ਨੇ ਪਾਣੀ ਦੇਖਿਆ ਹੀ ਨਹੀਂ ਸੀ। ਪਰ ਸਾਡੀ ਸਰਕਾਰ ਬਣਨ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਅਸੀਂ ਸਭ ਤੋਂ ਪਹਿਲ ਦੇ ਆਧਾਰ ਤੇ ਟੇਲਾਂ ਤੇ ਪਾਣੀ ਪਹੁੰਚਾਵਾਂਗੇ ਤੇ ਖੇਤਾਂ ਨੂੰ ਪਾਣੀ ਦੇਵਾਂਗੇ।
ਉਸ ਸਮੇਂ ਕਈ ਵਿਰੋਧੀ ਧਿਰ ਮਜ਼ਾਕ ਕਰਦੇ, ਪਰ ਅੱਜ ਮੈਂ ਪਿੱਛੇ ਮਾਈਨਰ ਹੈ, ਉਸ ਮਾਈਨਰ ਦਾ ਜਦੋਂ ਉਦਘਾਟਨ ਕੀਤਾ ਤਾਂ ਉੱਥੋਂ ਦੇ ਲੋਕਾਂ ਨੇ ਇਹ ਗੱਲ ਕਹੀ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਉੱਥੋਂ ਦੇ ਲੋਕਾਂ ਨੇ ਇਹ ਗੱਲ ਕਹੀ ਕਿ ਅਸੀਂ ਤਾਂ ਜੀ ਕਦੇ ਉਮੀਦ ਰੱਖੀ ਕੋਈ ਨਹੀਂ ਸੀ ਵੀ ਸਾਡੇ ਪਾਣੀ ਆ ਜਾਏਗਾ। ਸੋ ਮੈਂ ਵਧਾਈ ਦੇਣੀ ਚਾਹੁੰਦਾ ਸਾਡੇ ਐਮ ਐਲ ਏ ਸਾਹਿਬ ਨੂੰ, ਜਿਨ੍ਹਾਂ ਨੇ ਇਸ ਹਲਕੇ ਦੀ ਹਰ ਸਮੱਸਿਆ ਨੂੰ ਬਹੁਤ ਹੀ ਜ਼ੋਰਦਾਰ ਢੰਗ ਦੇ ਨਾਲ ਵਿਧਾਨ ਸਭਾ 'ਚ ਵੀ ਉਠਾਇਆ ਤੇ ਹਰ ਸਮੇਂ ਸਾਡੇ ਕੋਲ ਵੀ ਆਉਂਦੇ ਰਹਿੰਦੇ ਨੇ ਵੀ ਸਾਡਾ ਕੰਮ ਕਰਕੇ ਦਿਓ ਤੇ ਉਹ ਕਰਕੇ ਦਿਓ। ਸੋ ਇਹਨਾਂ ਦੇ ਯਤਨਾਂ ਸਦਕਾ ਅੱਜ ਪੂਰੇ ਸਰਦੂਲਗੜ੍ਹ ਖੇਤਰ ਦੇ ਵਿੱਚ ਪਾਣੀ ਦਾ ਜਿਹੜਾ ਬਹੁਤ ਵੱਡਾ ਹੱਲ ਹੋਣ ਜਾ ਰਿਹਾ ਹੈ। ਰਜਵਾਹੇ ਬਣ ਗਏ ਆ। ਇਸ ਤੋਂ ਬਾਅਦ ਖਾਲਿਆਂ ਦੀ ਤੇ ਮੋਘਿਆਂ ਦੀ ਉੱਥੇ ਵੀ ਜਿੱਥੇ ਕਮੀ ਪੇਸ਼ੀ ਹੈ ਉਹ ਵੀ ਅਸੀਂ ਦੂਰ ਕਰਾਂਗੇ। ਸੋ ਮੈਂ ਨਾਲ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਮੈਂ ਵਿਧਾਨ ਸਭਾ 'ਚ ਵੀ ਗੱਲ ਕੀਤੀ ਸੀ ਕਿ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਵਪਾਰੀ ਉਹ ਬਹਾਦਰ ਲੋਕ ਨੇ ਜਿਹੜੀ ਦੇਸ਼ ਦੀ ਹਰ ਸਮੱਸਿਆ ਦੇ ਵਿੱਚ ਮੂਹਰੇ ਹਿੱਕ ਠਾ ਕੇ ਖੜੇ। ਜੇ ਦੇਸ਼ ਦੀ ਆਜ਼ਾਦੀ ਦੀ ਮੈਂ ਗੱਲ ਕਰਨਾ ਤਾਂ ਸਾਡੇ ਲੋਕ ਅੱਗੇ ਖੜੇ ਨੇ। ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਤਾਂ ਸਾਡੇ ਲੋਕਾਂ ਨੇ ਪੂਰੀ ਕੀਤੀ। ਸੋ ਇਹ ਜੋ ਪਾਣੀ ਦੀ ਦਿੱਕਤ ਆਈ ਹੈ ਪੂਰੇ ਪੰਜਾਬ ਦੇ ਵਿੱਚ, ਸਾਰੇ ਦੇਸ਼ ਨਾਲੋਂ ਜ਼ਿਆਦਾ ਮਾੜੀ ਹਾਲਤ ਪੰਜਾਬ ਦੇ ਵਿੱਚ ਹੋਈ। ਪਰ ਉਹ ਜਿਹੜੀ ਪੰਜਾਬ ਦੇ ਵਿੱਚ ਮਾੜੀ ਹਾਲਤ ਹੋਈ ਹੈ, ਪੰਜਾਬ ਦੇ ਲੋਕ ਪਾਣੀ ਨਹੀਂ ਪੀ ਗਏ, ਪੰਜਾਬ ਦੇ ਲੋਕਾਂ ਨੇ ਪਾਣੀ ਖਤਮ ਨਹੀਂ ਕਰਤਾ। ਜੇ ਅਸੀਂ ਪਾਣੀ ਕੱਢਿਆ, ਜੇ ਐਕਸਟ੍ਰੈਕਸ਼ਨ ਹੋਈ ਹੈ ਤਾਂ ਉਹ ਦੇਸ਼ ਦੇ ਲਈ ਹੋਈ। ਸਾਡੇ ਤਾਂ ਇੱਥੇ ਅਸੀਂ ਜੀਰੀ ਕਿੰਨੀ ਵੀ ਕਿੰਨੀ ਖਾਂਦੇ, ਕਿੰਨੇ ਚੌਲ ਲੋਕ ਖਾਂਦੇ ਨੇ, ਪਰ ਜਦੋਂ ਅਨਾਜ ਦੀ ਕਮੀ ਸੀ ਅਸੀਂ ਆਪਣਾ ਸਾਰਾ ਕੁਝ ਗਵਾ ਕੇ ਪੂਰੇ ਦੇਸ਼ ਦਾ ਢਿੱਡ ਭਰਤਾ, ਪੂਰੇ ਦੇਸ਼ ਨੂੰ ਆਤਮ ਨਿਰਭਰ ਬਣਾਤਾ। ਦੇਸ਼ ਦਾ ਪ੍ਰਧਾਨ ਮੰਤਰੀ ਠੂਠਾ ਲੈ ਕੇ ਫਿਰਦਾ ਸੀ ਦੂਜੇ ਦੇਸ਼ਾਂ ਦੇ ਵਿੱਚ ਅਨਾਜ ਦਾ ਮੰਗਦਾ, ਪਰ ਪੰਜਾਬ ਦੇ ਲੋਕਾਂ ਨੇ ਪੂਰਾ ਕੀਤਾ। ਸੋ ਕੇਂਦਰ ਦੀ ਸਰਕਾਰ ਨੂੰ ਆਪਦੀ ਡਿਊਟੀ ਨਿਭਾਉਣੀ ਚਾਹੀਦੀ ਹੈ। ਅੱਜ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ, ਮੈਂ ਪੜ੍ਹ ਰਿਹਾ ਸੀ ਸਵੇਰੇ, ਕਹਿ ਰਹੇ ਸੀ ਕਿ ਉੱਥੇ ਪਾਣੀ ਇੰਨੇ ਕਿਊਬਿਕ, ਪਤਾ ਨਹੀਂ ਕਿੰਨੇ ਖਰਬ ਕਿਊਬਿਕ ਬਚ ਗਿਆ, ਪਰ ਜ਼ਰੂਰਤ ਪੰਜਾਬ ਦੇ ਵਿੱਚ। ਅੱਜ ਪੰਜਾਬ ਦੇ ਵਿੱਚ ਸਾਨੂੰ ਸਤਾਰਾਂ ਹਜ਼ਾਰ ਕਰੋੜ ਰੁਪਈਆ ਖਾਲ ਬਣਾਉਣ ਲਈ ਚਾਹੀਦਾ। ਜੇ ਪੂਰੇ ਪੰਜਾਬ ਦੇ ਵਿੱਚ ਖਾਲੇ ਬਣ ਜਾਂਦੇ ਆ, ਅੰਡਰਗਰਾਉਂਡ ਪਾਈਪ ਪੈ ਜਾਂਦਾ ਤਾਂ ਵੀਹ ਪਰਸੈਂਟ ਪਾਣੀ ਦੀ ਹੋਰ ਬਚਤ ਹੋ ਜਾਣੀ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਉਹ ਪੰਜਾਬ ਜਿਹਨੇ ਪੂਰੇ ਦੇਸ਼ ਨੂੰ ਪੈਰਾਂ ਤੇ ਖੜਾ ਕੀਤਾ ਤੇ ਦੇਸ਼ ਦੇ ਲਈ ਕੁਰਬਾਨੀ ਕੀਤੀ, ਤੇ ਅੱਜ ਉੱਥੋਂ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਕੇਂਦਰ ਸਰਕਾਰ ਨੂੰ ਆਪਦਾ ਫਰਜ਼ ਪੂਰਾ ਕਰਨਾ ਚਾਹੀਦਾ। ਇਕੱਲੇ ਸਾਨੂੰ ਨਸੀਹਤਾਂ ਨਹੀਂ ਦੇਣੀਆਂ ਚਾਹੀਦੀਆਂ। ਇਹ ਮੈਂ ਤੁਹਾਡੇ ਰਾਹੀਂ ਮੰਗ ਕਰਦਾ।
ਇਹ ਕਿੰਨੇ ਰਜਵਾਹੇ, ਕਿੰਨੇ ਕਿਲੋਮੀਟਰ, ਕਿੰਨੀ ਲਾਗਤ ਨਾਲ ਬਣ- ਬਣੇ ਆ ਜੀ?
ਇਸ ਤੋਂ ਪਹਿਲਾਂ ਅਸੀਂ ਸਤਾਰਾਂ ਹਜ਼ਾਰ ਪੰਜ ਸੌ ਪੈਂਹਠ ਦੇ ਕਰੀਬ ਖਾਲ ਜਿਹੜੇ ਬਣਾ ਚੁੱਕੇ ਹਾਂ ਤੇ ਉਹਨਾਂ ਦੀ ਪੰਤਾਲੀ ਸੌ ਕਿਲੋਮੀਟਰ ਅਸੀਂ ਖਾਲਾਂ ਤੇ ਅੰਡਰਗਰਾਉਂਡ ਪਾਈਪਾਂ ਦੀ ਜਿਹੜੀ ਸਾਡੀ ਉਹ।
ਬਾਕੀ ਨਹਿਰਾਂ ਦੀ ਅਸੀਂ ਉਹਦਾ ਬਜਟ ਹੈ ਜਿਹੜਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਅਸੀਂ ਪੰਤਾਲੀ ਸੌ ਸਤਵੰਜਾ ਕਰੋੜ ਰੁਪਈਆ ਜਿਹੜਾ ਉਹ ਨਹਿਰਾਂ ਦੇ ਖਰਚਾ, ਜਿਵੇਂ ਮੈਂ ਅੰਦਰ ਦੱਸਿਆ ਸੀ ਕਿ ਅਸੀਂ ਜਿਵੇਂ ਮਾਨਸਾ ਜ਼ਿਲ੍ਹੇ ਦੇ ਵਿੱਚ ਪਾਣੀ ਜਿਹੜਾ ਆਉਣਾ ਹੈ, ਇਹ ਉੱਥੋਂ ਜੌੜੇ ਪੁਲਾਂ ਤੋਂ ਆਉਣਾ ਸੀ, ਮਾਨਸਾ ਜ਼ਿਲ੍ਹਾ, ਪਟਿਆਲਾ ਜ਼ਿਲ੍ਹਾ, ਸੰਗਰੂਰ ਜ਼ਿਲ੍ਹਾ। ਅਸੀਂ ਪੈਂਤੀ ਕਰੋੜ ਰੁਪਈਆ ਲਾ ਕੇ ਉਹ ਨਹਿਰ ਜਿਹੜੀ ਪਟਿਆਲਾ ਸੈਕੰਡ ਫੀਡਰ ਸੀ, ਉਹਨੂੰ ਅਸੀਂ ਪੱਕਾ ਕੀਤਾ ਪੱਚੀ ਕਿਲੋਮੀਟਰ ਤੇ ਸਵਾ ਮਹੀਨੇ ਦੇ ਵਿੱਚ ਪੱਕਾ ਕੀਤਾ, ਨੌ ਸੌ ਕਿਊਸਿਕ ਤੋਂ ਵਧਾਣੀ ਪਾਣੀ ਵਧਾ ਕੇ ਸੋਲਾਂ ਸੌ ਕਿਊਸਿਕ ਕੀਤਾ ਤਾਂ ਜੋ ਇੱਥੇ ਪਾਣੀ ਆ ਸਕੇ। ਅਸੀਂ ਰਾਸ਼ਨਲਾਈਜੇਸ਼ਨ ਕਰ ਰਹੇ ਹਾਂ ਔਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਔਰ ਤੁਸੀਂ ਵੀ ਐਨਾਲਿਸਿਸ ਕਰ ਲਿਓ ਕਿ ਪਿਛਲੇ ਹਾਕਮਾਂ ਨੇ ਕੀ ਕੀਤਾ ਪੰਜਾਬ ਦੇ ਨਾਲ। ਵਾਟਰ ਅਲਾਉਂਸ ਹੁੰਦਾ ਹੈ ਕਿ ਇੱਕ ਹਜ਼ਾਰ ਕਿਊਸਿਕ ਦੇ ਮਗਰ ਪਾਣੀ ਕਿੰਨਾ ਕਿਤੇ ਦਿੱਤਾ ਜਾਵੇ, ਤਾਂ ਸਾਡੇ ਤੇ ਦੋ ਕਿਊਸਿਕ ਸੀ ਸਿਰਫ, ਔਰ ਜਿੱਥੇ ਇਹਨਾਂ ਹਾਕਮਾਂ ਦੀਆਂ ਜ਼ਮੀਨਾਂ ਸੀ ਉੱਥੇ ਛੇ ਕਿਊਸਿਕ, ਕਿਤੇ ਸੱਤ ਕਿਊਸਿਕ, ਪਾਣੀ ਵੀ ਵੰਡ ਲਏ ਸੀ ਇਹਨਾਂ ਨੇ। ਪਰ ਅਸੀਂ ਹੁਣ ਇਹਨੂੰ ਸਹੀ ਕਰ ਰਹੇ ਹਾਂ, ਅਸੀਂ ਦੋ ਕਿਊਸਿਕ ਤੋਂ ਤਿੰਨ ਕਿਊਸਿਕ ਕੀਤਾ। ਸੋ ਇਸ ਤਰ੍ਹਾਂ ਦੇ ਹਾਲਤ ਬਣੇ ਹੋਏ ਸੀ।
ਹਲਕਾ ਸਰੂਅੜ ਜੋ ਉਦਘਾਟਨ ਕਰਨ ਜਾ ਰਹੇ ਹੋ, ਇਹਨਾਂ ਬਾਰੇ, ਰਜਵਾਹਾਂ ਬਾਰੇ ਜੀ, ਇਹ ਕਿੰਨੀ ਕਰੋੜ ਦੀ ਲਾਗਤ ਨਾਲ ਤਿਆਰ ਹੋਇਆ ਜੀ?
ਇਹ ਵੱਖ-ਵੱਖ।